ਐਸੀ ਦਊਂਗੀ ਕਿ ਜਿਹੜੀ ਕਦੀ ਕਿਸੇ ਨੇ ਕਿਸੇ ਨੂੰ ਦਿੱਤੀ ਨਾ ਹੋਊਗੀ। ਤੂੰ ਮਹਾਰਾਣੀ ਪਟਿਆਲਾ ਬਣ ਕੇ ਫਿਰਦੀ ਆ ਨਾ ਜਿਹੜੀ ਰਸੋਈ ਵਿੱਚ, ਗਾਂਹ ਜਰਾ।
ਲੈ ਕੇ ਤੇ ਤੇਰੀ ਜ਼ਬਾਨ ਬੰਦ ਹੋਏ ਪਾ ਕੇ ਤੇਰੀ ਪਾ ਕੇ ਲੈ।
ਮੇਰੀ ਨਾ ਹੋਏ। ਹਾਏ ਹੂੰ
ਕਿਤੇ ਗਿਲਦੀ ਕਿੱਦਾਂ ਵੇ ਪੈ ਗਿਆ ਵੱਧ, ਫੇਰ ਕੀ ਹੋ ਗਿਆ?
ਮਾਤਾ।
ਹੂੰ ਹੂੰ ਹਾਏ ਹਾਏ, ਫੜਾ ਇੱਧਰ, ਫੜਾ ਇੱਧਰ ਮੈਨੂੰ ਪਲੇਟ।
ਡੈਡੀ, ਆ ਵੇਖੋ, ਮੈਂ ਤੁਹਾਡੇ ਸਾਹਮਣੇ ਖਾਣੀ। ਉਹ ਨਹੀਂ ਨਹੀਂ, ਉਹ ਨਹੀਂ।
ਪਤਾ ਨਹੀਂ ਉਹ ਕਿੱਥੇ ਚਲ ਗਈ ਆ ਵੀ ਬੰਦਾ ਘਰ ਦੱਸ ਕੇ ਜਾਂਦਾ ਵਾ ਹੈ। ਪੱਕੀ ਗੱਲ ਆ, ਕਿਸੇ ਨਾਲ ਸਲਾਈ ਪੈ ਗਈ ਆ। ਇਹਨਾਂ ਨੇ ਵੀ ਕਿਤੇ ਬੰਦੇ ਨੇ ਵੀ ਕਿਤੇ ਜਾਣਾ ਹੁੰਦਾ ਕਿਤੇ ਪਾਸੇ, ਪਰ ਇੰਨੀ ਅਕਲ ਕਿੱਥੇ ਆ ਇਹਨਾਂ ਨਹੀਂ। ਬੰਦਾ ਗਿਆ ਤੇ ਬੰਦਾ ਛੇਤੀ ਘਰ ਆ ਜਾਂਦਾ। ਹੱਦ ਹੋਈ ਇਹਦੇ ਵਾਲੀ।
ਲੈ ਤੁਸੀਂ ਕੀ ਇਕੱਲੇ ਬਣਾਉਣ ਡਏ ਜੇ?
ਉਹ ਬਣਾਉਣਾ ਬਣਾਉਣਾ ਕੀ ਆ, ਇੰਨਾ ਟਾਈਮ?
ਲੈ ਟਾਈਮ ਲੱਗ ਹੀ ਜਾਂਦਾ ਜਦੋਂ ਕਿਸੇ ਦੇ ਘਰ ਜਾਈਏ। ਮੈਂ ਤਾਂ ਕੰਮ ਕੁਮ ਸਾਂਭ ਕੇ ਨਾ ਤੇ ਮੈਂ ਸੋਚਿਆ ਵੀ ਚੱਲ ਰਮਨ ਦੇ ਘਰੋਂ ਹੋ ਕੇ ਆਉਣੀ ਆ। ਬੜੀਆਂ ਗੱਲਾਂ ਕਰਦੀ ਸੀ ਨਾ ਵੀ ਤਗੜੇ ਘਰ ਕੁੜੀ ਵਿਆਹ ਤੀ, ਜਿੱਦਣ ਵਸੂਗੀ ਉਦਣ ਵੇਖਾਂਗੇ। ਤੇ ਮੈਂ ਕਿਹਾ ਇਹਨੂੰ ਦੱਸ ਕੇ ਆਉਣੀ ਆ ਵੀ ਆਪਾਂ ਦੋਵੇਂ ਜੀ ਗਏ ਤੇ ਰਾਤ ਰਹਿ ਕੇ ਆਏ ਆ ਤੇ ਬੜੀ ਸੌਖੀ ਆ ਮੇਰੀ ਧੀ।
ਫਿਰ ਕੀ ਕਹਿੰਦੀ?
ਫਿਰ ਕੀ ਕਹਿਣਾ ਵਾ, ਆਂਦੀ ਨਵੇਂ ਸਮੇਂ ਕੁੜਮ ਹੀ ਤੇ ਤੁਸੀਂ ਰਾਤਾਂ ਰਹਿਣ ਵੀ ਡੈ ਪਏ ਜੇ। ਤੇ ਮੈਂ ਕਿਹਾ ਵੀ ਅਸੀਂ ਰਾਤ ਰਹਿਣ ਨਹੀਂ ਗਏ, ਮੈਂ ਕਿਹਾ ਅਸੀਂ ਤੇ ਗਏ ਸੀਗੇ ਦਿਨੇ ਦਿਨੇ ਹੀ।
ਲੈ ਦੱਸ।
ਅਗਲਿਆਂ ਨੇ ਮੈਂ ਕਿਹਾ ਜਿਹਦੀ ਇੰਨੀ ਕੀਤੀ ਸਾਨੂੰ ਰਾਤ ਰੱਖ ਲਿਆ ਬਦੋ ਬਦੀ, ਤੇ ਫਿਰ ਮੈਂ ਕਿਹਾ ਸਾਨੂੰ ਰਹਿਣਾ ਪੈ ਗਿਆ। ਤੇ ਆਂਦੇ ਜਦੋਂ ਚੀਜ਼ਾਂ ਮੰਗਣੀਆਂ ਹੁੰਦੀਆਂ ਵਾ ਉਦੋਂ ਮੇਰੇ ਘਰ ਦਾ ਚੇਤਾ ਆ ਜਾਂਦਾ, ਤੇ ਉਦਾਂ ਤੁਸੀਂ ਤਾਈ ਹੁਣਾਂ ਨੂੰ ਕਹਿ ਗਏ ਵੀ ਸਾਡੀਆਂ ਧਾਰਾਂ ਕੱਢ ਲਿਓ।
ਪਤਾ ਨਹੀਂ ਆ ਅਮੀਰੀ ਗਰੀਬੀ ਵਾਲੇ ਕਿਹਨੇ ਚੱਕਰ ਪਾਤਾ ਵਾ।
ਜੇ ਸਾਡੀ ਧੀ ਚੰਗੇ ਘਰ ਚਲੀ ਗਈ ਆ ਤੇ ਇਹਨੂੰ ਦੱਸ ਕਾਹਦੀ ਪੀੜ ਆ ਭਲਾ?
ਉਹੋ ਤੇ ਗੱਲ ਵਾ।
ਮੈਨੂੰ ਤਾਂ ਸਮਝ ਨਹੀਂ ਆਉਂਦੀ, ਜੇ ਹੋਰ ਕੋਈ ਗੱਲ ਨਹੀਂ ਨਾ ਲੱਭੀ ਤੇ ਚੁੱਕ ਕੇ ਆਹ ਗੱਲ ਕਰਤੀ ਇਹ। ਜਦੋਂ ਤੂੰ ਕੁਰਸੀਆਂ ਲੈਣੀਆਂ ਹੁੰਦੀਆਂ ਵਾ, ਜਦੋਂ ਭਾਂਡੇ ਮੰਗਣੇ ਹੁੰਦੇ, ਉਦੋਂ ਤੂੰ ਮੇਰੇ ਘਰ ਆ ਜੰਨੀ ਆ, ਤੇ ਜਦੋਂ ਹੁਣ ਲੋੜ ਪਈ ਆ ਵੀ ਧਾਰਾਂ ਕੱਢਣ ਦੀ ਤੇ ਤੂੰ ਤਾਈ ਨੂੰ ਕਹਿ ਗਈ, ਸਾਨੂੰ ਦੱਸ ਕੇ ਵੀ ਨਹੀਂ ਗਈ ਵੀ ਮੈਂ ਕੁੜਮਾਂ ਦੇ ਚੱਲੀ ਆ।
ਚੱਲ ਮੇਰੀ ਮੇਰੀ ਗੱਲ ਸੁਣ ਲੈ, ਆਹ ਜਿਹੜਾ ਕੁਰਸੀਆਂ ਕਰਸੀਆਂ ਵਾਲਾ ਕੰਮ ਆ ਨਾ, ਇਹ ਮੇਰਾ ਤਾਂ ਹਰਕਾ ਕਣਕੋਂ ਸਾਰਾ ਹੀ ਨਿਬੇੜ ਦੀ। ਜੋ ਚੀਜ਼ਾਂ ਲਿਆਉਣ ਵਾਲੀਆਂ ਨਾ ਤੇ ਮੇਰੇ ਨਾਲ ਚੱਲ ਤੇ ਜਾ ਕੇ ਬਟਾਲਿਓ ਸਾਰਾ ਸਮਾਨ ਲੈ ਆਈਏ।
ਚੱਲ ਕੋਈ ਨਹੀਂ, ਹੁਣ ਮੈਂ ਮਿਹਣੇ ਥੋੜੀ ਸੁਣਨੇ ਸਾਰੀ ਉਮਰ ਇਹਦੇ। ਹੁਣ ਤੇ ਸਮਾਨ ਲੈ ਕੇ ਆਉਣਾ, ਭਾਵੇਂ ਤੰਗ ਹੀ ਹੋ ਕੇ ਲੈ ਕੇ ਆਈਏ, ਕੋਈ ਗੱਲ ਨਹੀਂ। ਮੈਂ ਤਾਂ ਤਾਂ ਗਈ ਸੀ ਵੀ ਚੱਲ ਵਾਸਰ ਲੈ ਕੇ ਆਉਣੀ ਵੀ ਕਿੱਥੋਂ ਬੋਲਦੀ ਆ ਹੁਣ ਭਲਾ, ਪਰ ਉਹ ਤੇ ਨਾ ਉਲਟੀ ਪੈ ਗਈ। ਇਹ ਨਵੇਂ ਸਮੇਂ ਕੁੜਮ ਆ ਤੇ ਰਾਤਾਂ ਜਾ ਜਾ ਰਹਿੰਦੇ ਚੰਗੇ ਲੱਗੀਦਾ, ਅਜੇ ਤੇ ਪਤਾ ਲੱਗੂਗਾ ਗਾਂਹ ਹੋ ਕੇ ਆਂਦੀ।
ਓਏ ਉਹਨੂੰ ਕਹਿਣਾ ਹੈ ਵੀ ਕਿਹੜੇ ਤੇਰੇ ਕੁੜਮਾਂ ਦੇ ਰਹੇ ਆ, ਅਸੀਂ ਉੱਥੇ ਧੀ ਵਿਆਹੀ ਆ, ਸਾਡਾ ਕਿਹੜਾ ਹੋਰ ਕੋਈ ਧੀ ਪੁੱਤ ਵਾ ਹੈ? ਆ ਜਾ ਕੇ ਤੇ ਉਹੋ ਹੀ ਆ, ਉਹਦੇ ਕੋਈ ਜਾਣਾ, ਹੋਰ ਕਿਹ ਕੋ ਜਾਣਾ ਆਪਾਂ ਹੈ?
ਜੇ ਇੰਨੀ ਸਮਝ ਹੋਵੇ ਫਿਰ ਘਾਟਾ ਕਾਹਦਾ? ਅਗਲੇ ਨੂੰ ਗੱਲ ਹੀ ਕਰਨੀ ਨਾ ਮੂੰਹ ਪਾੜ ਕੇ, ਇਹ ਨਹੀਂ ਨਾ ਸਮਝਣਾ ਵੀ ਅਗਲੇ ਨੂੰ ਦੁੱਖ ਕਿੱਦਾਂ ਹੁੰਦਾ ਵਾ। ਹੈਂ, ਸਾਡੇ ਲਈ ਤਾਂ ਸਭ ਕੁਛ ਸਾਡੀ ਧੀ ਆ, ਅਸੀਂ ਤੇ ਜਾਣਾ ਹੀ ਜਾਣਾ ਵਾ।
ਜੀਵਨ ਜਿਸ ਤਰ੍ਹਾਂ ਮਰਜ਼ੀ ਆ ਨਾ, ਉਹ ਤੇਰਾ ਡਾਉਂਦੀ ਆ ਮਜ਼ਾਕ, ਠੀਕ ਨੀ?
ਤਾਈ ਮੈਨੂੰ ਦੱਸਦੀ ਸੀ ਨਾ, ਤਾਈ ਵੀ ਆਈ ਸੀ ਕੱਲ, ਤਾਈ ਮੈਨੂੰ ਦੱਸਦੀ ਵੀ ਗੱਲਾਂ ਬੜੀਆਂ ਕਰਦੀ ਆ।
ਆਹੋ।
ਮੈਂ ਤਾਂ ਹੀ ਗਈ ਸੀਗੀ, ਮੈਂ ਕਿਹਾ ਚੱਲ ਇਹਦਾ ਮੂੰਹ ਤੇ ਬੰਦ ਕਰਕੇ ਆਵਾਂ।
ਉਹ ਨਹੀਂ, ਪਰ ਇਸ ਤਰ੍ਹਾਂ ਨਹੀਂ ਚਾਹੀਦਾ। ਚਲੋ ਜੇ ਬੰਦਾ ਕਿਤੇ ਭੁੱਲਿਆ ਚੁੱਕਿਆ ਚਲੀ ਜਾਂਦਾ ਕਿਤੇ ਤੇ ਆਹ ਮਿਹਣੇ ਮਿਹਣੇ ਨਹੀਂ ਮਾਰਨੇ ਚਾਹੀਦੇ ਹੈ।
ਰੱਬ ਦੇ ਰੰਗਾਂ ਦਾ ਜੀਵਨ ਕੋਈ ਪਤਾ ਨਹੀਂ ਹੁੰਦਾ
ਚੱਲ ਦਫਾ,
ਉਹੋ ਤੇ ਗੱਲ ਵਾ,
ਕਿੱਧਰ ਨੂੰ ਚੱਕਰ ਘੁੰਮਣਾ ਵਾ।
ਉਹਦੀ ਲਾਠੀ 'ਚ ਆਵਾਜ਼ ਥੋੜਾ ਵਾ।
ਉਹੋ ਤੇ ਗੱਲ ਵਾ ਨਾ।
ਹਾਂ ਚੱਲ ਦਫਾ ਕਰੋ, ਮੈਨੂੰ ਇਹ ਦੱਸੋ ਵੀ ਚਾਹ ਪੀਣੀ ਆ ਕਿ ਰੋਟੀ ਖਾਣੀ ਆ ਤੇ ਜਾਂ ਕਿਤੇ ਜਾਣਾ ਵਾ?
ਉਹ ਉਹ ਮੇਰੀ ਪਹਿਲੋਂ ਗੱਲ ਸੁਣ, ਮੈਂ ਜਾਣਾ ਕਿਤੇ ਹੈਗਾ ਵਾ ਤੇ ਮੈਨੂੰ ਨਾ ਦੋ ਫੁਲਕੇ ਖਵਾਲ ਦੇ ਤੇ ਉੱਥੇ ਘੜੀ ਲੱਗ ਜਾਣੀ ਹੈ।
ਹਾਂ ਚੱਲ ਮੈਂ ਅੱਗ ਬਾਲਣੀ ਆ ਫਿਰ ਤੇ ਲਾਉਂਦੀ ਫੁਲਕੇ, ਆਟਾ ਮੈਂ ਗੁੰਨ ਗਈ ਸੀ।
ਆਹੋ ਆ ਚੱਲ ਵੇਖ ਲਾ, ਮੇਰੇ ਤਾਂ ਚਲ ਮੈਂ ਨਾ ਆਹ ਪੱਠੇ ਪਾ ਦਾਂ ਨਾਲੇ ਥੋੜੇ ਜਿਹੇ।
ਆਹੋ ਚੱਲ ਤੁਸੀਂ ਪੱਠੇ ਪਾਓ ਤੇ ਮੈਂ ਅੱਗ ਬਾਲਾਂ।
ਆਹੋ।
ਹੈਂ।
ਇਹ ਜਿੱਦਣ ਦੀ ਭੁੱਖੇ ਨੰਗੇ ਘਰ ਦੀ ਆਈ ਆ ਨਾ ਇੱਥੇ, ਉਦੋਂ ਦਾ ਇਹਨੇ ਮੇਰਾ ਜੀਣਾ ਹਰਾਮ ਕਰ ਛੱਡਿਆ ਵਾ। ਕਦੀ ਕੋਈ ਮੇਰੇ ਨਾਲ ਉੱਚੀ ਆਵਾਜ਼ 'ਚ ਕਿਸੇ ਨੇ ਗੱਲ ਨਹੀਂ ਕੀਤੀ, ਪਰ ਹੁਣ ਹੁਣ ਮੈਨੂੰ ਕੋਈ ਕੁਛ ਸਮਝਦਾ ਹੀ ਨਹੀਂ ਆ। ਜੇ ਸਨੀ ਦਾ ਡੈਡੀ ਆ ਤੇ ਇਹ ਗੱਲ ਗੱਲ ਤੇ ਮੇਰੇ ਗਲ ਪੈਂਦਾ ਰਹਿੰਦਾ ਵਾ। ਕਦੀ ਮੇਰੇ ਨਾਲ ਉੱਚੀ ਆਵਾਜ਼ 'ਚ ਗੱਲ ਨਹੀਂ ਕੀਤੀ, ਹਮੇਸ਼ਾ ਹੀ ਕਿਤੇ ਹੱਸਦੇ ਖੇਡਦੇ ਰਹਿਣਾ ਸੀ। ਤੇ ਜਦੋਂ ਦਾ ਮੁੰਡਾ ਵਿਆਹ ਲਿਆ ਵਾ, ਕਿਤੇ ਹਾਸਾ ਖੇੜਾ ਤਾਂ ਸਾਡੇ ਘਰ ਚੋਂ ਹੀ ਉੱਡ ਗਿਆ ਵਾ। ਜਿਹੜਾ ਨੂੰ ਕੋਈ ਉਹੀ ਮੈਨੂੰ ਉਹ ਉੱਡ ਕੇ ਪੈਂਦਾ ਰਹਿੰਦਾ, ਉਹ ਉੱਡ ਕੇ ਪੈਂਦਾ ਰਹਿੰਦਾ। ਬਸ ਇਹੋ ਹੀ ਕਹਿੰਦੇ ਆ ਕਿ ਤੇਰਾ ਹੀ ਦਿਮਾਗ ਖਰਾਬ ਹੋ ਗਿਆ ਵਾ, ਤੂੰ ਹੀ ਨਹੀਂ ਚੰਗੀ, ਬਾਕੀ ਸਾਰੇ ਹੀ ਚੰਗੇ ਆ। ਮੈਂ ਕਿਸੇ ਨੂੰ ਕੀ ਦੱਸਾਂ ਮੈਂ ਕਿੰਨੀ ਔਖੀ ਆ। ਜੇ ਮੈਂ ਕਿਸੇ ਨੂੰ ਕਹਿੰਦੀ ਆ ਤਾਂ ਸਾਰਿਆਂ ਨੂੰ ਬੁਰੀ ਲੱਗਦੀ ਆ। ਪਰ ਕੋਈ ਗੱਲ ਨਹੀਂ ਆ, ਜੇ ਮੁੰਡਾ ਵਾ ਨਾ ਤੇ ਮੁੰਡਾ ਵੀ ਇਹਨੇ ਵੱਸ 'ਚ ਕਰ ਲਿਆ ਵਾ, ਤੇ ਕੋਈ ਨਹੀਂ, ਜੇ ਵੱਸ 'ਚ ਕਰ ਲਿਆ ਵਾ ਤੇ ਮੈਂ ਵੀ ਇਹਦਾ ਇਲਾਜ ਲੱਭ ਹੀ ਲਿਆ ਵਾ। ਹੁਣ ਨਾ ਤੈਨੂੰ ਦਲਜੀਤ ਕੋਰੇ ਸਿੱਧਿਆ ਨਾ ਨਾ ਕੀਤਾ ਤੇ ਆਖੀਆਂ ਜਰਾ ਤੂੰ ਤੂੰ ਜਿਹੜਾ ਮੇਰਾ ਜੀਣਾ ਹਰਾਮ ਕੀਤਾ ਘਰ ਦੇ ਵਿੱਚ। ਜਿੰਨਾ ਮੈਂ ਕਹਿੰਦੀ ਆ ਵੀ ਇਹਨੂੰ ਮੈਂ ਥੱਲੇ ਲਾ ਕੇ ਰੱਖਣਾ ਵਾ, ਇਹਨੂੰ ਮੈਂ ਮੱਤ ਦੇਣੀ ਆ, ਓਨਾ ਹੀ ਪਤਾ ਨਹੀਂ ਕੀ ਅੰਦਰ ਵੜ ਕੇ ਉਹਦੇ ਕੰਨਾਂ ਵਿੱਚ ਕੀ ਖੁਸ-ਖੁਸ ਕਰ ਦਿੰਦੀ ਆ ਤੇ ਸਾਰਾ ਹੀ ਮੇਰੇ ਤੇ ਹੀ ਉਲਟੀ ਪੈ ਜਾਂਦੀ ਆ। ਤੇ ਜਿਹੜਾ ਨੂੰ ਕੋਈ ਉਹੀ ਮੈਨੂੰ ਹੀ ਬੁਰੀ ਬਣਾਈ ਜਾਂਦਾ ਵੀ ਤੂੰ ਹੀ ਮਾੜੀ ਆ, ਉਹੀ ਚੰਗੀ ਆ। ਭੁੱਖੇ ਨੰਗੇ ਘਰ ਦੀ ਕਿਤੇ ਹੋਰ ਤੇ ਕੋਈ ਅਕਲ ਲੈ ਕੇ ਨਹੀਂ ਆਈ, ਆਹ ਸਭ ਕੁਛ ਅਕਲਾਂ ਲੈ ਆਈ ਉੱਥੋਂ ਪੇਕਿਆਂ ਤੋਂ, ਤੇ ਸੱਸ ਨੂੰ ਕਿੱਦਾਂ ਥੱਲੇ ਲਾਉਣਾ ਵਾ। ਤੇ ਮੈਨੂੰ ਤਾਂ ਲੱਗਦਾ ਮੈਨੂੰ ਇਹ ਘਰੋਂ ਕੱਢ ਕੇ ਹੀ ਖੁਸ਼ ਵਾ ਵੀ ਸਾਰੇ ਘਰ ਤੇ ਰਾਜ ਮੈਂ ਹੀ ਕਰਾਂ। ਜਿਹੜਾ ਨਿੱਕਾ ਵਾ ਉਹ ਵੀ ਮੈਨੂੰ ਲੱਗਦਾ ਕੁਛ ਝਾਰਤਾ ਉਹਨੇ ਇਹਨੂੰ ਵੀ ਉਹਨੂੰ ਵੀ ਆਪਣੇ ਵੱਸ 'ਚ ਕੀਤਾ ਵਾ। ਉਹ ਵੀ ਆਂਦਾ ਕਿ ਮੈਂ ਭਾਬੀ ਦੇ ਬਰਖਲਾਫ ਕੋਈ ਗੱਲ ਨਹੀਂ ਸੁਣਨੀ। ਦੱਸ ਤੂੰ ਤਾਂ ਜੇ ਕੁਆਰਾ ਵਾ, ਤੈਨੂੰ ਤਾਂ ਜੇ ਮਾਂ ਪਿਓ ਦੀ ਲੋੜ ਵਾ, ਤੇ ਤੂੰ ਵੀ ਇਹ ਕੰਮ ਕਰੇਂਗਾ ਤੇ ਕੱਲ ਨੂੰ ਤੇ ਤੈਨੂੰ ਵਿਆਹੁਣਾ ਅਜੇ ਮੈਂ, ਤੂੰ ਫਿਰ ਪਤਾ ਨਹੀਂ ਕੀ ਕਰਨਾ ਵਾ। ਕੋਈ ਗੱਲ ਨਹੀਂ ਆ, ਹੁਣ ਜਿਹੜਾ ਕੰਮ ਮੈਂ ਸੋਚਿਆ ਨਾ ਹੁਣ ਮੈਂ ਵੀ ਉਹ ਕਰਕੇ ਰਹਿਣਾ ਵਾ। ਤੇ ਤੈਨੂੰ ਮੱਤ ਨਾ ਨਾ ਦਿੱਤੀ ਚੰਗੀ ਤਰ੍ਹਾਂ ਹੀ ਤੇ ਮੇਰਾ ਨਾਂ ਵੀ ਪ੍ਰਭਜੋਤ ਨਹੀਂ ਆ। ਏਦਾਂ ਕਰਦੀ ਆ, ਜਾ ਕੇ ਵੇਖਾਂ ਉੱਠ ਕੇ ਵੀ ਕੀ ਕਰਨ ਡਈ ਆ। ਕਿਤੇ ਕੋਈ ਆਵਾਜ਼ ਹੀ ਨਹੀਂ ਆਉਂਦੀ, ਨਾ ਰਸੋਈ 'ਚ ਆਉਂਦੀ ਆਵਾਜ਼ ਤੇ ਨਾ ਹੀ ਕਿਤੇ ਅੰਦਰੋਂ ਆਉਂਦੀ ਆ। ਪਈ ਹੋਣੀ ਆ ਚੁੰਨੀ ਤਾਣ ਕੇ ਅੰਦਰ। ਇੱਕ ਤਾਂ ਥੱਕ ਬੜੀ ਛੇਤੀ ਜਾਂਦੀ ਆ। ਮੰਮੀ ਜੀ ਮੇਰੇ ਫਲਾਣੇ ਥਾਂ ਪੀੜ ਹੁੰਦੀ ਸੀ, ਮੇਰੇ ਢਿੰਗੜੇ ਥਾਂ ਪੀੜ ਹੁੰਦੀ ਸੀਗੀ, ਮੈਂ ਰੈਸਟ ਕਰ ਲਾਂ, ਠਹਿਰ ਕੇ ਕਰ ਲੂੰਗੀ। ਏਦਾਂ ਕਰਦੀ ਆ, ਮੁੰਡਾ ਆਉਣ ਵਾਲਾ ਵਾ, ਇਹਨੂੰ ਕਹਿੰਦੀ ਉੱਠ ਕੇ ਦਾਲ ਸਬਜ਼ੀ ਧਰ, ਮੈਂ ਠੇਕਾ ਥੋੜੀ ਕੀਤਾ ਵਾ, ਨਾਲੇ ਮੈਂ ਕਿਉਂ ਬਣਾਵਾਂ, ਤੂੰ ਚੰਗੀ ਆ ਤੇ ਚੰਗੀ ਤਰ੍ਹਾਂ ਚੰਗੀ ਬਣ। ਮੈਂ ਤਾਂ ਨਹੀਂ ਕੁਛ ਕਰਨਾ, ਮੈਂ ਏਦਾਂ ਹੀ ਰਹਿਣਾ ਹੁਣ ਖਾਲੀ ਵਿਹਲੀ, ਤੇ ਤੈਨੂੰ ਮੱਤ ਦੇਣੀ ਚੰਗੀ ਤਰ੍ਹਾਂ। ਜਾ ਕੇ ਵੇਹਨੀ ਆ ਤੇ ਕਲਾਸ ਲਾਉਂਦੀ ਇਹਦੀ ਚੰਗੀ ਤਰ੍ਹਾਂ ਹੀ। ਇਹ ਜਿਹੜੀ ਸਵੇਰ ਦੀ ਮਹਾਰਾਣੀ ਪਟਿਆਲਾ ਬਣ ਕੇ ਬੈਠੀ ਆ ਨਾ।
ਸ਼ਾਬਾਸ਼ ਮਹਾਰਾਣੀ, ਆਹ ਕੰਮ ਕਰਿਆ ਕਰ।
ਮੰਮੀ, ਮੈਂ ਵਿਹਲੀ ਹੋ ਕੇ ਹੁਣੇ ਬੈਠੀ ਤੇ ਮੈਂ ਹੁਣੇ ਅਜੇ ਫੜਿਆ ਸੀ ਆਣ ਕੇ।
ਨਾ ਆਪਾਂ ਵੇਲੇ ਰਹਿੰਦੇ ਆ। ਆ ਛਿੱਤਰ ਜਿੱਡਾ ਫੋਨ ਲੈਤਾ ਤੈਨੂੰ ਮੇਰੇ ਮੁੰਡੇ ਨੇ, ਗਲਤੀ ਤਾਂ ਸਾਰੀ ਉਹਦੀ ਆ, ਪਵਾੜੇ ਜੜ ਤੇ ਉਹ ਆ, ਪਿੱਛੇ ਵੇਖਿਆ ਕੱਖ ਨਹੀਂ, ਇੱਥੇ ਆਣ ਕੇ ਸਭ ਕੁਝ ਮਿਲ ਗਿਆ ਵਾ, ਐਸ਼ ਪ੍ਰਸਤੀ ਹੋਣ ਡਈ ਆ ਹੈ। ਤੇ ਸਾਨੂੰ ਕੀ ਲੋੜ ਆ ਕੰਮ ਧੰਦੇ ਕਰਨ ਦੀ? ਨਾ ਤੈਨੂੰ ਨਹੀਂ ਪਤਾ ਕਿ ਉਹ ਸਵੇਰ ਦਾ ਘਰੋਂ ਨਿਕਲਿਆ ਵਾ ਤੇ ਲੰਗਰ ਪਾਣੀ ਖਾਣਾ ਆਣ ਕੇ ਉਹਨੇ ਹੈ, ਨਾ ਕੋਈ ਦਾਲ ਨਾ ਕੋਈ ਸਬਜ਼ੀ।
ਮੈਂ ਬਸ ਲੱਗੀ ਹੀ ਬਣਾਉਣ ਮੰਮੀ।
ਨਹੀਂ ਲੱਗੀ ਹੀ ਮੰਮੀ ਬਣਾਉਣ ਲੱਗੀ ਹੀ ਮੰਮੀ ਕਰਨ ਹੈ। ਇੱਕ ਤੇ ਆ ਮਾਂ ਨੇ ਮੂੰਹ ਤੇ ਮਿਸ਼ਰੀ ਪਾਤੀ ਆ ਵੀ ਤੂੰ ਬੋਲਣਾ ਨਹੀਂ ਗਲਤ ਕਿਸੇ ਨੂੰ ਹੈ, ਬਸ ਮਿੱਠੀ ਜ਼ਬਾਨ ਰੱਖਣੀ ਆ ਤੇ ਅੰਦਰੋਂ ਅੰਦਰ ਹੀ ਛੁਰੀਆਂ ਵੱਢਣੀਆਂ ਵਾ। ਦੱਸ ਜੇ ਲੱਗੀ ਬਣਾਉਣ ਤੇ ਡੇਢ ਦੋ ਵੱਜ ਗਏ ਉੱਤੋਂ ਹੈ, ਤੇ ਆ ਫੋਨ ਤੇ ਉਂਗਲਾਂ ਕਾਹਦੀਆਂ ਮਾਰੀ ਜਾਂਦੀ ਆ?
ਮੰਮੀ, ਮੈਂ ਹੁਣੇ ਅਜੇ ਆਣ ਕੇ ਬੈਠੀ ਸੀਗੀ।
ਨਹੀਂ ਅਜੇ ਤੇ ਤੇਰੇ ਮਾਂ ਪਿਓ ਕੋਲ ਇਹੋ ਜਿਹਾ ਫੋਨ ਹੈ ਨਹੀਂ ਆ, ਤੇ ਜਿੱਦਣ ਉਹਨਾਂ ਕੋ ਆ ਗਿਆ ਫੇਰ ਤੇ ਬਸ ਤੂੰ ਮੈਨੂੰ ਲੱਗਦਾ ਮੂੰਹ ਹੱਥ ਨੂੰ ਧੋਇਆ ਕਰਨਾ ਤੇ ਸਾਰੇ ਦਿਹਾੜੀ ਫੋਨ 'ਚ ਸਿਰ ਦੇ ਕੇ ਰੱਖਿਆ ਕਰਨਾ ਵਾ। ਇਹ ਕੀ ਉਂਗਲਾਂ ਮਾਰਦੀ ਰਹਿੰਦੀ ਆ ਫੋਨ ਤੇ? ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਰਿਸ਼ਤੇਦਾਰ ਕੋਈ ਹੈਗਾ ਇਹੋ ਜਿਹਾ। ਮੈਨੂੰ ਤੇ ਨਹੀਂ ਲੱਗਦਾ ਕਿਸੇ ਕੋ ਹੋਊਗਾ ਜਿਹੜਾ ਤੈਨੂੰ ਮਿਲ ਗਿਆ ਵਾ। ਤੇ ਜੇ ਚਾ ਵੇਖਣਾ ਵੀ ਆ ਤੇ ਵਿਹਲੇ ਟਾਈਮ ਵੇਖਿਆ ਕਰ, ਕਿ ਤੇਰਾ ਸੌਣ ਲੱਗਿਆ ਵੇਖ ਲਿਆ ਘੜੀ ਦੀ ਘੜੀ, ਤੇ ਜਾਂ ਕਿਤੇ ਰੋਟੀ ਪਾਣੀ ਪਕਾ ਕੇ ਭਾਂਡਾ ਟਿੰਡਾ ਸਾਂਭ ਕੇ ਰਸੋਈ ਸਾਂਭ ਕੇ ਤੇ ਫਿਰ ਕਿਤੇ ਘੜੀ ਵੇਖ ਲਿਆ।
ਮੈਂ ਸਬਜ਼ੀ ਬਣਾਈ ਕਰਦੀ ਹਾਂ।
ਬਣਾ ਕੇ ਆਉਣੀ ਮੰਮੀ ਸਬਜ਼ੀ ਮੈਂ। ਸਾਰੀ ਦਿਹਾੜੀ ਕੰਮ ਹੀ ਕੋਈ ਨਹੀਂ ਆ, ਜਦੋਂ ਵੇਖ ਲੋ ਕਰਨ ਲੱਗੀ ਆ ਮੰਮੀ ਜੀ, ਕਰਨ ਲੱਗੀ ਆ ਮੰਮੀ ਜੀ। ਹੱਦ ਹੀ ਹੋਈ ਇਹਦੇ ਵਾਲੀ ਤੇ। ਇੱਕ ਤਾਂ ਫੋਨ ਦਾ ਨਵਾਂ ਪਵਾੜਾ ਪੈ ਗਿਆ ਹੁਣ, ਤੇ ਇਹ ਹੁਣ ਪੂਰਾ ਪਹਿਰਾ ਦੇਣਾ ਪੈਣਾ ਵਾ, ਨਹੀਂ ਤੇ ਇਹਨੇ ਛੱਡਿਆ ਹੀ ਨਹੀਂ ਕਰਨਾ। ਤੇ ਚੌਵੀ ਘੰਟੇ ਹੱਥ 'ਚ ਰੱਖ ਕੇ ਪਤਾ ਨਹੀਂ ਕੀ ਐਵੇਂ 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 ਉਂਗਲਾਂ ਮਾਰਦੀ ਰਹਿੰਦੀ ਆ, ਕੀ ਚੁਣਦੀ ਰਹਿੰਦੀ ਉਹਦੇ ਵਿੱਚੋਂ, ਮੈਨੂੰ ਤੇ ਇਹਦੀ ਇਹ ਨਹੀਂ ਸਮਝ ਲੱਗਦੀ। ਇੱਕ ਤੇ ਆ ਲੈਂਦੀ ਹੱਜ ਇਹਨੂੰ, ਇਹਦੇ ਕੰਨ ਖਿੱਚਦੀ ਆ ਵੀ ਇੱਕ ਇਹੋ ਜਿਹਾ ਹੋਰ ਲੈ ਦੇ ਇਹਨੂੰ, ਇਹਦੇ ਮਾਂ ਪਿਓ ਨੂੰ ਲੈ ਦੇ, ਤੇ ਜਿਹੜਾ ਮਾੜਾ ਮੋਟਾ ਕੰਮ ਕਰਦੀ ਆ ਨਾ ਉਹ ਵੀ ਲੈ ਲਿਓ ਇਹਦੇ ਕੋਲ। ਵੇਖਾਂ ਹੁਣ ਜਾ ਕੇ, ਨਾ ਕੋ ਦੱਸਿਆ ਨਾ ਕੋ ਪੁੱਛਿਆ ਵੀ ਕੀ ਬਣਾਉਣਾ ਵਾ ਕੀ ਕਰਨਾ ਵਾ, ਭੱਜ ਤੁਰੀ ਦਵਾ ਦਵ ਹੁਣ ਰਸੋਈ ਵੱਲ ਨੂੰ। ਮੈਨੂੰ ਹੁਣ ਜਾ ਕੇ ਵੇਖਣਾ ਪੈਣਾ ਵੀ ਕਰਦੀ ਕੀ ਆ ਇਹ।
ਚੱਲ ਸਬਜ਼ੀ ਵੀ ਬਣ ਗਈ ਤੇ ਚੌਲ ਵੀ ਬਣ ਗਏ ਆ। ਅੱਜ ਸਬਜ਼ੀ ਗੁਸ਼ਰਨ ਦੇ ਪਸੰਦ ਦੀ ਬਣੀ ਆ, ਗੁਸ਼ਰਨ ਨੂੰ ਬੜੀ ਪਸੰਦ ਆਉਣੀ। ਚੱਲ ਮੈਂ ਹੁਣ ਏਦਾਂ ਕਰਦੀ ਆ ਕਿ ਗੁਸ਼ਰਨ ਨੂੰ ਆਵਾਜ਼ ਮਾਰ ਲਿਆਵਾਂ ਵੀ ਰੋਟੀ ਖਾ ਲਓ ਆਣ ਕੇ।
ਲੱਗਦਾ ਦਾਲ ਸਬਜ਼ੀ ਬਣਾ ਹੀ ਗਈ ਆ, ਸਮੈਲ ਤੇ ਬੜੀ ਸੋਹਣੀ ਆਉਣ ਡਈ ਆ, ਲੱਗਦਾ ਵਾਵਾ ਸਵਾਦ ਹੀ ਸਬਜ਼ੀ ਬਣਾਈ ਆ, ਪਰ ਮੈਂ ਸਵਾਦ ਨਹੀਂ ਨਾ ਰਹਿਣ ਦੇਣੀ। ਚੱਲ ਹਾਂ ਦਲਜੀਤ ਕੌਰੇ, ਤੈਨੂੰ ਮੱਤ ਨਾ ਦਵਾਈ ਤੇ ਆਖੀ ਹਾਂ, ਤੇਰੀ ਸਬਜ਼ੀ ਦਾਲ ਜਿਹੜੀ ਆ ਨਾ ਇਹ ਮੂੰਹ 'ਚ ਪਾ ਪਾ ਕੇ ਨਾ ਨਾ ਥੁੱਕਣਗੇ ਤੇ ਆਖੀ ਹਾਂ ਜਿਹੜੀ ਤੂੰ ਚੰਗੀ ਬਣੀ ਆ। ਤੈਨੂੰ ਤੇ ਮੱਤ ਹੁਣ ਮੈਂ ਐਸੀ ਦਊਂਗੀ ਵੀ ਜਿਹੜੀ ਕਦੀ ਕਿਸੇ ਨੇ ਕਿਸੇ ਨੂੰ ਦਿੱਤੀ ਨਾ ਹੋਊਗੀ। ਤੂੰ ਮਹਾਰਾਣੀ ਪਟਿਆਲਾ ਬਣ ਕੇ ਫਿਰਦੀ ਆ ਨਾ ਜਿਹੜੀ ਰਸੋਈ ਵਿੱਚ, ਗਾਂਹ ਜਰਾ ਹੁਣ ਆਊਗਾ ਮਜ਼ਾ ਜਦੋਂ ਸਾਰੇ ਜਣੇ ਖਾਣਗੇ ਨਾ ਤੇਰੀ ਸਬਜ਼ੀ, ਫੇਰ ਲੱਗੂ ਪਤਾ। ਏਦਾਂ ਕਰਦੀ ਆ।
ਚੱਲ ਹਾਂ, ਕਿਸੇ ਨੂੰ ਕੀ ਪਤਾ ਲੱਗੂਗਾ ਵੀ ਵਿੱਚ ਮੈਂ ਪਾਇਆ ਵਾ ਕਿ ਜਾਂ ਦਲਜੀਤ ਕੌਰ ਨੇ ਸਬਜ਼ੀ ਏਦਾਂ ਦੀ ਬਣਾਈ ਆ। ਹੁਣ ਤੇਰੀ ਗੁੱਤ ਨੂੰ ਵਲ ਮੈਂ ਨਾ ਦਵਾਇਆ ਤੇ ਆਖੀ ਹਾਂ ਜਰਾ ਹੁਣ ਤੇਰੀਆਂ ਕਿੱਦਾਂ ਤਾਰੀਫਾਂ ਹੁੰਦੀਆਂ ਵਾ। ਮੈਂ ਵੇਖਨੀ ਆ ਵੀ ਹੁਣ ਸਨੀ ਕਿੱਦਾਂ ਕਹੂਗਾ ਵੀ ਦਲਜੀਤ ਬੜੀ ਸਵਾਦ ਸਬਜ਼ੀ ਬਣਾਈ ਆ, ਦਲਜੀਤ ਦੀ ਮੰਮੀ ਨੇ ਸਾਰੀਆਂ ਅਕਲਾਂ ਦਿੱਤੀਆਂ ਵਾ। ਆ ਤੇਰੀਆਂ ਅਕਲਾਂ ਦਾ ਅੱਜ ਪਤਾ ਲੱਗੂਗਾ ਹੁਣ। ਚੱਲ ਮਨਾ ਨਿਕਲ ਇੱਥੋਂ, ਹੁਣ ਕੋਈ ਆਉਂਦਾ ਤਾਂ ਨਹੀਂ।
ਗੁਰਸ਼ਰਨ ਆ ਹੀ ਗਏ ਤੁਸੀਂ, ਮੈਂ ਵੀ ਤੁਹਾਨੂੰ ਹੀ ਬੁਲਾਉਣ ਚੱਲੀ ਸੀਗੀ।
ਹਾਂ, ਉਹ ਫਿਰ ਧੁੱਪ ਬੜੀ ਚੜ ਗਈ, ਆਉਣਾ ਸੀਗਾ, ਨਾਲੇ ਭੁੱਖ ਬੜੀ ਲੱਗੀ ਆ।
ਹਾਂ, ਮੈਂ ਵੀ ਤੁਹਾਨੂੰ ਬੁਲਾਉਣ ਹੀ ਆਉਣ ਲੱਗੀ ਵੀ ਰੋਟੀ ਬਣਾਈ ਤੇ ਆਜੋ ਖਾ ਲਓ।
ਬਣ ਗਈ ਆ?
ਹਾਂ, ਤੁਹਾਡੀ ਫੇਵਰਟ ਸਬਜ਼ੀ ਬਣਾਈ ਅੱਜ ਮੈਂ।
ਕੀ ਬਣਾਤਾ?
ਆਪੇ ਪਤਾ ਲੱਗ ਜਾਊ, ਆਓ ਤੇ ਸਹੀ।
ਚੱਲ ਕੋਈ ਨਾ, ਪਾ ਫਿਰ, ਆ ਗਿਆ। ਭੁੱਖ ਬਹੁਤ ਜ਼ਿਆਦਾ ਲੱਗੀ ਆ, ਪਹਿਲੋਂ ਰੋਟੀ ਖਾ ਕੇ ਤੇ ਫਿਰ ਦੂਜੀ ਬੰਬੀ ਤੇ ਜਾਣਾ। ਦਲਜੀਤ, ਉਹ ਲੈ ਆ ਛੇਤੀ, ਭੁੱਖ ਲੱਗੀ ਆ।
ਆ ਗਈ ਆ ਗਈ ਬਸ ਮੈਂ।
ਪਤਾ ਨਹੀਂ ਅੱਜ ਕੀ ਬਣਾ ਕੇ ਬੈਠੀ ਆ।
ਬੜੀਆਂ ਆਵਾਜ਼ਾਂ ਪੈਣ ਡਈਆਂ ਦਲਜੀਤ ਨੂੰ, ਫਟਾਫਟ ਰੋਟੀ ਲੈ ਆ, ਭੁੱਖ ਬੜੀ ਲੱਗੀ ਆ, ਲਿਆ ਲਿਆ ਫਟਾਫਟ ਰੋਟੀ ਇਹਦੇ ਵਾਸਤੇ। ਇਹਨੂੰ ਵੀ ਪਤਾ ਲੱਗੇ ਤੇਰੇ 'ਚ ਕਿੰਨੀ ਕਰਤੂਤ ਵਾ, ਤੇ ਮੈਂ ਵੀ ਜਰਾ ਕੁ ਨਜ਼ਾਰੇ ਲਵਾਂ। ਅੱਜ ਤੇਰੀ ਕਲਾਸ ਕਿੱਦਾਂ ਲੱਗਦੀ ਆ, ਕਿੱਦਾਂ ਤੇਰੀ ਪੇਸ਼ੀ ਹੁੰਦੀ ਆ, ਮੈਂ ਵੀ ਵੇਖਾਂ। ਬੜੀ ਮੱਛਰੀ ਫਿਰਦੀ, ਕਦੀ ਐਂ ਨੂੰ ਪਾਸੇ ਮਾਰਦੀ ਜਾਂਦੀ, ਕਦੀ ਐਂ ਨੂੰ ਜਾਂਦੀ ਪਾਸੇ ਮਾਰਦੀ। ਵੇਖਦੀ ਆ ਨਾ ਮੈਂ ਕਿੰਨੇ ਕੁ ਸਵਾਦਿਸ਼ਟ ਭੋਜਨ ਬਣਾਏ ਆ ਤੂੰ, ਤੇ ਨਾਲੇ ਕਿੰਨੇ ਕੁ ਪਸੰਦ ਆਉਂਦੇ ਮੇਰੇ ਪੁੱਤ ਨੂੰ। ਉਹ ਵੀ ਗਿੱਜਾ ਮਾਂ ਦੇ ਹੱਥ ਦੀਆਂ ਰੋਟੀਆਂ ਖਾਣ, ਉਹਨੂੰ ਪਤਾ ਸਵਾਦ ਕੀ ਹੁੰਦਾ ਵਾ। ਅੱਜ ਬੋਲੂਗਾ, ਅੱਜ ਤੇਰੀ ਜੁੰਡੀ ਨੂੰ ਵਲ ਦਊਗਾ ਚੰਗੀ ਤਰ੍ਹਾਂ ਹੀ, ਵੇਖੀ ਸਹੀ। ਹਾਂ, ਨਾਲੇ ਤੇਰੀ ਮਾਂ ਨੂੰ ਵੀ ਗੱਲਾਂ ਕਰੂਗਾ ਤੇ ਆਂਦੀ ਸੀਗੀ ਬੜੀਆਂ ਅਕਲਾਂ ਦੇ ਕੇ ਘੱਲੀ ਆ ਮੈਂ, ਸਾਰੀਆਂ ਅਕਲਾਂ ਹੈਗੀਆਂ ਇਹਨੂੰ, ਅੱਜ ਪਤਾ ਲੱਗਣਾ ਇਹਦੀਆਂ ਅਕਲਾਂ ਦਾ। ਚੱਲ ਮਨਾ ਗਾਂਹ ਹੋ ਕੇ ਵੇਖ, ਲਿਆਈ ਰੋਟੀ ਅਜੇ ਕਿ ਨਹੀਂ ਲਿਆਈ, ਮਜ਼ਾ ਤੇ ਅੱਜ ਆਉਣਾ। ਲੈ ਨਜ਼ਾਰੇ ਤੂੰ ਵੀ ਗਾਂਹ ਹੋ ਕੇ। ਚੱਲ।
ਆਲੂ ਗੁਰਸ਼ਰਨ,
ਉਹ ਲਿਆ ਯਾਰ, ਬੜਾ ਟਾਈਮ ਲਾਤਾ ਈ।
ਮੈਂ ਪਾਣੀ ਲੈ ਕੇ ਆਉਂਦੀ ਆ।
ਲੈ ਆ।
ਆਏ ਪੁੱਤ, ਕੀ ਹੋਇਆ ਵਾ? ਹੈ ਬੜੇ ਮੂੰਹ ਤਰ੍ਹਾਂ ਬਣਾਉਣ ਡਿਆ ਵਾ, ਦਾੜ ਦੁਖਣ ਡਈ ਆ?
ਨਹੀਂ ਮੰਮੀ, ਨਹੀਂ ਨਹੀਂ, ਕੁਛ ਨਹੀਂ, ਉਦਾਂ ਹੀ।
ਹਾਂ।
ਉਹ ਮਿਰਚ ਜੀ ਆ ਗਈ ਸੀ।
ਅੱਛਾ, ਮਿਰਚ ਆ ਗਈ ਆ ਤੇ ਰੋਟੀ ਕਿੱਦਾਂ ਖਾਣ ਡਿਆ ਵਾ ਤੂੰ?
ਉਹ ਠੀਕ ਆ। ਹੂੰ।
ਨਾ ਦੰਦ ਨੀ ਦੁਖਦਾ ਕਿਤੇ ਕੋਈ?
ਉਹ ਨਾ ਨਾ, ਦੰਦਾਂ ਨੂੰ ਕੀ ਹੋਇਆ ਮੇਰਿਆਂ ਨੂੰ?
ਹਾਂ। ਨਹੀਂ, ਤੂੰ ਤੇ ਮੂੰਹ ਹੀ ਬੜੇ ਹੋਰ ਤਰ੍ਹਾਂ ਦੇ ਬਣਾਉਣ ਡਿਆ, ਬੜੇ ਬੇਸਵਾਦੇ ਜਿਹੇ ਮੂੰਹ ਬਣਾਉਣ ਡਿਆ ਵਾ।
ਉਹ ਮਿਰਚ ਸੀ ਨਾ ਕੱਟੀ, ਉਹ ਪੂਰੀ ਆ ਗਈ ਮੇਰੇ ਮੂੰਹ 'ਚ।
ਹੂੰ। ਵੇ ਤੇਰੇ ਤਾਂ ਨਾਲ ਹੀ ਅੱਖਾਂ 'ਚੋਂ ਪਾਣੀ ਆ ਗਿਆ ਵਾ। ਹੈ ਲੈ ਫੜਾ ਭਲਾ।
ਉਹ ਨਹੀਂ ਨਹੀਂ ਮਾਤਾ, ਕੁਛ ਨਹੀਂ, ਉਹ ਠੀਕ ਆ, ਬੜੀ ਸਵਾਦ ਵਾ।
ਲੈ ਭਲਾ ਮੈਂ ਵੀ ਨਾ ਕਿੰਨੀ ਕੁ ਸਵਾਦ ਆ। ਦੱਸ, ਮਾਂ ਨੀ ਤੇਰਾ ਰੋਟੀ ਖਾ ਸਕਦੀ ਹੈ?
ਹੂੰ ਹਾਏ ਹੂੰ ਹੂੰ ਹਾਏ ਵੇ ਮੈਂ ਤਾਂ ਸੁੱਟਣ ਹੂੰ ਹੂੰ ਹੂੰ।
ਉਹ ਮਾਤਾ ਕੀ ਹੋ ਗਿਆ? ਓਏ ਬੜੀ ਸਵਾਦ ਵਾ, ਐਵੇਂ ਤੁਸੀਂ ਇਦਾਂ ਕਰੀ ਜਾਂਦੇ ਆ।
ਵੇ ਨਿਰਾ ਹੀ ਲੂਣ ਕਿਤੇ।
ਉਹ ਨਹੀਂ ਲੂਣ ਜ਼ਿਆਦਾ, ਮੈਂ ਵੀ ਖਾਣ ਹੀ ਡਿਆ ਵਾਂ।
ਵੇ ਇੰਨਾ ਲੂਣ ਤੇ ਲੋਕੀ ਤੇ ਮੱਝ ਨੂੰ ਨੀ ਦਿੰਦੇ ਹੋਣੇ ਜਿੰਨਾ ਕਿਤੇ ਨੇ ਦਾਲ ਸਬਜ਼ੀ ਇੱਕੋ ਦਿਨ। ਹਾਏ ਹਾਏ, ਮੈਨੂੰ ਤਾਂ ਲੱਗਦਾ ਪੂਰਾ ਪੈਕਟ। ਨੀ ਦਲਜੀਤ ਕੁਰੇ, ਵੇ ਚੁੱਪ ਕਰ ਜਾ, ਤੈਨੂੰ ਤੇ ਸਭ ਕੁਝ ਚੰਗਾ ਲੱਗਣਾ।
ਉਹ ਮਾਤਾ ਚੁੱਪ ਕਰ, ਠੀਕ ਵਾ, ਚੰਗੀ ਭਲੀ ਆ।
ਨੀ ਦਲਜੀਤ ਕੁਰੇ,
ਉਹ ਮਾਤਾ ਕੀ ਲੋੜ ਇੰਨੀ ਗੱਲ ਚੁੱਕਣ ਦੀ ਯਾਰ।
ਵੇ ਚੁੱਪ ਕਰ ਜਾ ਤੂੰ, ਐਦਾਂ ਹੀ ਮੱਤ ਨੂੰ ਹੋਣੀ ਤੇ ਰੋਜ਼ ਪੈਕਟ ਲੂਣ ਦਾ ਫੂਕਿਆ ਕਰੂ ਸਬਜ਼ੀਆਂ 'ਚ ਤੇ ਤੂੰ ਤੇ ਲਿਆਉਣ ਤੇ ਰਿਹਾ ਕਰੇਗਾ। ਨਹੀਂ ਆ ਸਬਜ਼ੀ ਦਾ ਨਿਰਾ ਜਾੜਾ, ਐਡੀਆਂ ਮਹਿੰਗੀਆਂ ਭਿੰਡੀਆਂ ਸੌ ਰੁਪਏ ਕਿਲੋ ਹੈ ਤੇ ਦ- ਜਖਣਾ ਵੱਢ ਕੇ ਰੱਖਤੀ।
ਉਹ ਮਾਤਾ ਕੁਛ ਨਹੀਂ ਹੋਇਆ, ਉਹ ਵਧੀਆ ਵਾ, ਨਾਲ ਦਹੀਂ ਲੈ ਲੈਂਦੇ ਆ।
ਨੀ ਕਿੱਥੇ ਗਈ ਆ? ਵੇ ਚੁੱਪ ਕਰ ਜਾ, ਦਹੀਂ ਲੈ ਲੈਣਾ ਜੱਦਾ ਦਹੀਂ ਦਾ ਤੇ ਮੱਤ ਕਿੱਦਾਂ ਆਉਣੀ ਹੈ?
ਉਹ ਬਹੁਤੀ ਮਾਤਾ ਗੱਲ ਨਹੀਂ ਕਿ ਚੁੱਕੀ ਦੀ। ਮਾਤਾ ਮੈਂ ਆਪੇ ਸਮਝਾ ਲੂੰਗਾ ਸਹੀ ਨਾਲ।
ਸਵਾ ਵੇ ਤੂੰ ਤੇ ਆਂਦਾ ਇਹਦੇ ਮਾਂ ਨੇ ਬੜੀਆਂ ਅਕਲਾਂ ਤੇ ਮਾਂ ਵੀ ਆਂਦੀ।
ਹਾਂਜੀ ਮੰਮੀ ਜੀ।
ਨੀ ਗੱਲ ਸੁਣ ਮੇਰੀ, ਆ ਕਿੱਥੋਂ ਇੰਨਾ ਲੂਣ ਰੋਗ ਭਰ ਭਰ ਸੁੱਟਤਾ ਈ ਉਹ ਹੈ?
ਮੰਮੀ ਸਬਜ਼ੀ 'ਚ ਲੂਣ।
ਇੰਨਾ ਤੇ ਲੋਕੀ ਨਾਲ ਚ ਪਾ ਕੇ ਮੱਝ ਨੂੰ ਨੀ ਦਿੰਦੇ।
ਮੇਰੀ ਗੱਲ ਸੁਣ, ਚੰਗੀ ਭਲੀ ਆ, ਕੁਛ ਨਹੀਂ ਹੁੰਦਾ, ਤੂੰ ਦਹੀਂ ਲਿਆ ਨਾਲ।
ਨੀ ਆ ਆ ਉਰੇ ਆ, ਉਰੇ ਆ, ਆ ਪਾ ਕੇ ਵੇਖ ਤੇਰਾ ਮੂੰਹ ਚ।
ਉਹ ਮਾਤਾ ਉਹ ਰਹਿਣ ਦੇ, ਐਵੇਂ ਇੰਨੀ ਗੱਲ ਨਹੀਂ ਕਿ ਚੁੱਕੀ ਦੀ ਦੇ ਛੱਡ।
ਨਹੀਂ ਇਹ ਛੱਡ ਤੇ ਸਹੀ, ਨਹੀਂ ਛੱਡ ਤੇ ਸਹੀ ਤੇਰਾ ਮੈਂ ਚੰਗੀ ਭਲੀ ਉਹਦੇ ਮੂੰਹ ਚ ਪਾਵਾਂ ਬੁਰਕੀ, ਉਹਨੂੰ ਪਤਾ ਲੱਗੇ।
ਹਾਏ ਮੈਂ ਗੁਰਸ਼ਰਨ ਜਦੋਂ ਬਣਾਈ ਉਦੋਂ ਤੇ ਸਬਜ਼ੀ 'ਚ ਲੂਣ ਹੈ ਹੀ ਨਹੀਂ ਇੰਨਾ।
ਹਾਏ ਹਾਏ, ਨੀ ਕਿੱਥੋਂ ਆ ਗਿਆ ਲੂਣ? ਜੇ ਹੈ ਨਹੀਂ ਤੇ ਕਿੱਥੋਂ ਆ ਗਿਆ? ਉਹ ਕੜਾਈ ਚੋਂ ਪੈਦਾ ਹੋ ਗਿਆ ਆਪੇ ਹੀ ਹੈ ਕਿਤੇ ਭਿੰਡੀਆਂ ਨੇ ਲੂਣ ਛੱਡਤਾ।
ਮੰਮੀ ਉਹ ਮੇਰੀ ਗੱਲ ਸੁਣ, ਉਹਨੂੰ ਸਮਝਾਵਾਂਗੇ ਕੁਛ ਨਹੀਂ। ਦਲਜੀਤ ਜਾ ਤੂੰ ਦਹੀਂ ਲਿਆ ਕੇ ਆ।
ਨੀ ਚੁੱਪ ਕਰ ਜਾ ਨੀ।
ਉਹ ਕੀ ਹੋ ਗਿਆ? ਕੀ ਕੰਮ ਰੌਲੀ ਪਈ ਤੁਸੀਂ?
ਹਾਂ ਤੁਸੀਂ ਵੀ ਆ ਜਾਓ, ਆਓ ਆਓ ਉਰੇ ਆਓ, ਉਰੇ ਆਓ, ਆ ਵੇਖਿਓ ਖਾ ਕੇ, ਆ ਲਓ, ਆ ਵੇਖੋ।
ਕੀ ਹੋ ਗਿਆ ਵਾ? ਉਹ ਹੋਇਆ ਕੀ ਆ?
ਵੇਖ ਮੇਰਾ ਤਾਂ ਕਿਸੇ ਨੇ ਨਹੀਂ ਮੰਨਣਾ, ਆ ਖਾ ਕੇ ਤੇ ਵੇਖ ਲਓ, ਦੱਸ ਦੂੰਗੀ ਫਿਰ ਕੀ ਹੋਇਆ ਵਾ।
ਉਹ ਡੈਡੀ, ਉਹ ਜੇ ਮਸਾ ਲੂਣ ਵੱਧ ਪੈ ਗਿਆ ਵਾ ਤੇ ਇੰਨੀ ਕੀ ਲੋੜ ਆ ਗੱਲ ਕਰ।
ਹਾਏ ਮੈਂ ਮਰ ਜਾ, ਵੇ ਥੋੜਾ ਇਹਨੂੰ ਥੋੜਾ ਕਹਿੰਦੇ ਆ ਤੇ ਫਿਰ ਬਹੁਤਾ ਕਿਹੜਾ ਹੁੰਦਾ ਵਾ?
ਓਏ ਮੰਮੀ ਜੇ ਪੈ ਗਿਆ ਵਾ ਤੇ ਉਹਦਾ ਹੱਲ ਵੀ ਤੇ ਹੈਗਾ, ਨਾਲ ਦਹੀਂ ਦੂਹੀਂ ਲੈ ਲੈਂਦੇ ਆ।
ਉਹ ਮੇਰੀ ਗੱਲ ਸੁਣ, ਉਹ ਮੇਰੀ ਗੱਲ ਸੁਣ, ਸਬਜ਼ੀ ਬਣਾਈ ਕਿੰਨੇ ਆ?
ਹਾਏ ਮੈਂ ਮਰ ਜਾ, ਮੇਰਾ ਤਾਂ ਕਿਤੇ ਮੂੰਹ ਹੀ ਕੌੜਾ ਹੋ ਗਿਆ ਵਾ। ਤੁਹਾਡੀ ਪਿਆਰੀ ਨੂੰਹ ਨੇ।
ਤਾਂ ਹੀ ਹੋਈ ਨਹੀਂ ਹੱਥ ਚੁੱਕੀ ਆ ਤੂੰ।
ਹਾਂ ਨਾ ਮੈਂ ਕਿਦਣ ਪਾਇਆ ਸੀਗਾ ਹੈ?
ਜਦੋਂ ਆਪ ਲੂਣ ਵੱਧ ਪਾਉਣੀ ਨਹੀਂ ਉਦੋਂ
ਜੇ ਮੈਂ ਪਾਇਆ ਹੁੰਦਾ ਨਾ ਤੇ ਥਾਲੀਆਂ ਮੇਰੇ ਸਿਰ 'ਚ ਵੱਜਦੀਆਂ।
ਆਪਣੇ ਚੇਤੇ ਭੁੱਲ ਗਏ ਤੈਨੂੰ ਜਿਹੜਾ ਤਰੀ ਵਾਲੀ ਗੋਭੀ ਬਣਾਉਣੀ ਨਹੀਂ।
ਹਾਂ ਅੱਛਾ, ਤਰੀ ਵਾਲੀ ਗੋਭੀ, ਹਾਂ ਤੇਰੀ ਮਾਂ ਨੇ ਦਿੱਤੀਆਂ ਮੈਨੂੰ ਅਕਲਾਂ, ਜਿਹਨੂੰ ਆਪ ਨਹੀਂ ਆਉਂਦੀ
ਸਾਰੀਆਂ ਅਗਲੇ ਇੱਥੇ ਆ ਕੇ ਸਿੱਖੀਆਂ ਤੂੰ ਸਾਡੇ ਘਰੇ ਹੀ।
ਉਹ ਮਾਤਾ ਉਹ ਚੁੱਪ ਕਰ ਜਾ,
ਹੈਗੀ।
ਆਪ ਅਕਲ ਨਹੀਂ ਹੈਗੀ।
ਹਾਂ
ਉਹ ਅੱਗੇ ਬਾਰਾਂ ਵੱਜ ਗਏ, ਮੈਂ ਦੋ ਰੋਟੀਆਂ ਮੈਨੂੰ ਖਾ ਲੈਣ।
ਪੈ ਗਿਆ ਲੂਣ ਥੋੜਾ ਵੱਧ ਤੇ ਕੀ ਹੋ ਗਿਆ ਵਾ?
ਵੇ ਸਵਾਹ ਖਾਣੀ ਹੈ ਤੂੰ ਹੈ? ਆ ਖਾਣ ਵਾਲੀ ਹੈਗੀ ਆ
ਓਏ ਨਾ ਨਾ, ਮੈਂ ਇਹੀ ਖਾਣੀ ਆ।
ਉਹ ਮੇਰੀ ਗੱਲ ਸੁਣ, ਚੱਲ ਚੱਲ ਉੱਠ ਕੇ ਜਾ ਤੂੰ ਪਰੇ।
ਗੁਰਸ਼ਰਨ ਲਿਆਓ ਮੈਂ ਤੁਹਾਨੂੰ ਹੋਰ ਲਿਆ ਦਿੰਦੀ
ਨਾ? ਕਿਉਂ ਜਾਵਾਂ ਮੈਂ ਉੱਠ ਕੇ?
ਤੂੰ ਇਦਾਂ ਕਰ, ਤੂੰ ਦਹੀਂ ਪਾ ਲਿਆ
ਬਣਾ ਕੇ ਕੁਛ।
ਫੜਾ ਇੱਧਰ ਮੈਨੂੰ, ਮੈਂ
ਚੱਲ
ਨਾਲ ਦਲਜੀਤ।
ਉੱਥੋਂ ਸੁੱਟ ਕੇ ਮੈਂ ਤੇਰੇ ਲਈ ਹੋਰ ਰੋਟੀ ਲਿਆ ਬਣਾ ਕੇ।
ਪੁੱਤ ਕੋਈ ਗੱਲ ਨਹੀਂ, ਜਾ ਤੂੰ, ਜਾ ਜਾ ਤੂੰ ਕੋਈ ਗੱਲ ਨੀ।
ਮਾਤਾ
ਆ ਜਾ ਜਾ ਪੁੱਤ, ਇਹਦੀ ਮਾਂ ਤਾਂ ਕਹਿੰਦੀ ਸੀ ਮੈਂ ਬੜੀਆਂ ਅਕਲਾਂ ਦਿੱਤੀਆਂ ਆਪਣੀ ਕੁੜੀ ਨੂੰ ਹੈ, ਕਿਤੇ ਮੇਰੀ ਧੀ ਤੇ ਬੜੀ ਸੁਚੱਜੀ ਆ ਨਾ, ਚੱਜ ਪੁਣਾ ਕਿੱਥੋਂ ਆ ਗਿਆ?
ਸੱਚੀ ਲੂਣ ਵੱਧ ਵਾ ਇਹ 'ਚ?
ਓਏ ਜੇ
ਨਾ ਖਾ ਕੇ ਵੇਖੋ ਬੁਰਕੀ ਮੇਰੀ ਕੋ ਹੋਏ।
ਲੈ ਕੇ ਤੇ ਤੇਰੀ ਜ਼ਬਾਨ ਬੰਦ ਹੋਵੇ ਪਾ ਕੇ, ਤੇਰੀ ਪਾ ਕੇ ਲੈ।
ਹਾਏ ਹੂੰ
ਕਿਤੇ ਗਿਲਦੀ ਕਿੱਦਾਂ ਵੇ?
ਮਾਤਾ
ਪੈ ਗਿਆ ਵੱਧ ਫੇਰ ਕੀ ਹੋ ਗਿਆ?
ਹੂੰ ਹੂੰ ਹਾਏ ਹਾਏ, ਫੜਾ ਇੱਧਰ, ਫੜਾ ਇੱਧਰ ਮੈਨੂੰ ਪਲੇਟ, ਮੈਂ ਸੁੱਟ ਕੇ ਆਵਾਂ ਬਾਹਰ ਡੰਗਰਾਂ ਗਾੜੀ ਵੇ ਇਹਨੂੰ ਤੇ ਕਿਤੇ ਕੁੱਤੇ ਨਾ ਖਾਣ।
ਡੈਡੀ ਆ ਵੇਖੋ, ਮੈਂ ਤੁਹਾਡੇ ਸਾਹਮਣੇ ਖਾਣੀ। ਉਹ ਨਹੀਂ ਨਹੀਂ, ਉਹ ਨਹੀਂ, ਉਹ ਮੈਨੂੰ ਖਾ ਲੈਣ ਦੋ, ਚੰਗੀ ਭਲੀ ਆ। ਓਏ ਆ ਲੈ ਮਾਤਾ, ਲੈ ਜਾ ਤੇ ਠੰਡ ਪੈ ਜੇ ਕਿਤੇ ਨਾ ਹੋ।
ਮੈਨੂੰ ਕਈ ਠੰਡ ਪੈਣੀ ਆ ਚੌਣਿਆ, ਖਾ ਲਈ ਤਾਂ ਉਹ ਬਿਮਾਰ ਹੋ ਜਾਣਾ ਵਾ।
ਉਹ ਕਿਤੇ ਨਹੀਂ ਮੈਂ ਬਿਮਾਰ ਹੁੰਦਾ, ਠੀਕ ਆ? ਜਾਓ ਤੁਸੀਂ ਲੈ ਜਾਓ, ਮੈਂ ਬਾਹਰੋਂ ਖਾ ਆਉਣਾ ਵਾ।
ਖਾ ਉਹਨਾਂ ਤੂੰ ਬਾਹਰੋਂ।
ਆਹ ਬਾਰਾਂ ਅੱਗੇ ਵੱਜੇ ਆ, ਤੱਤ ਚੁੱਕ ਲਈ ਤੁਸੀਂ ਫੇਰ ਆਉਂਦੇ ਆ।